ਮੇਰਾ ਨਾਮ ਬਲਵੰਤ ਸਿੰਘ ਹੈ ਜੀ ਮੈਂ ਕੋਈ 7:00 4 ਵਜੇ ਦਾ ਗੁਰਦੁਆਰੇ ਹਾਜ਼ਰ ਹੋਇਆ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ ਉਹਦੇ ਵਿੱਚ ਕੋਈ 4-5000 ਰੁਪਇਆ ਮਰਬਾਕ ਚੋਰੀ ਹੋਇਆ ਤੇ ਮੜਕੇ ਮੈਂ ਸੈਟ ਵੇਖਿਆ ਵਾ ਸੈਟੂ ਇਹ ਗਿਆ ਵਾ ਫਿਰ ਇਹ ਇੱਕ ਫਿਰ ਦੋ ਮੈਗ ਜਿਹੜੇ ਉਹ ਚੋਰੀ ਹੋਇਆ ਤੇ ਮੈਂ ਜਦੋਂ ਉੱਤੇ ਚੜ ਕੇ ਵੇਖਿਆ ਇਨਵਰਟਰ ਤੇ ਬੈਟਰੀ ਜਿਹੜਾ ਉਹ ਵੀ ਮਰਬਾਕੇ ਗਿਆ ਵਾ ਤੇ ਇਨਵਰਟਰ ਜਿਹੜਾ ਵਾ ਬੈਟਰੀ ਜਿਹੜਾ ਉਹ ਪੌੜੇ ਥਾੜੇ ਕਿਹਦੇ ਥੱਲੇ ਨਾ ਡਗਿਆ ਵਾ ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ ਉਹਦੇ ਵਿੱਚ ਜੋ ਐਲਸੀਡੀ ਆ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਿਆ ਪਿਆ ਪੁਲਿਸ ਮਰਬਾ ਕੇ ਮੌਕੇ ਤੇ ਹਾਜ਼ਰ ਹੋਈ ਹੈ ਹੁਣ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹੱਥ ਕੋਈ ਲੱਭੀ ਅਜੇ ਤੱਕ ਉਹਦਾ ਕੋਈ ਹੋ ਸਕਦੀ ਪਤਾ ਲੱਗਾ ਕਿੰਨੇ ਸਾਲਾਂ ਤੋਂ ਤੁਸੀਂ ਜਿਹੜੀ ਸਾਡੀ ਗਰੰਟੀ ਦੀ ਨਿਭਾਈ ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ ਨੂੰ ਇਹ ਮੈਂ ਕਰਦੇ ਹੁਣ ਆਏ ਸਾਨੂੰ ਇਨਸਾਬ ਨਿਵਾਇਆ ਜਾਵੇ ਨਾਜ ਜਸਵਿੰਦਰ ਸਿੰਘ ਜੀ ਬਾਅਦ ਰਾਤ ਕੋਈ ਚੋਰੀ ਹੋਈ ਇਥੇ ਬਾਬਾ ਜੀ ਆਏ ਆ 4:30 4:30 ਵਜੇ ਦੇ ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਹੋਈ ਆ ਤਾਲੇ ਟੁੱਟੇ ਆ ਉਹਨਾਂ ਨੂੰ ਗੋਲਕ ਪੁੱਟੀ ਲੈ ਗਏ ਆ ਇਨਵਰਟਰ ਲੈ ਗਏ ਆ ਬੈਟਰੀ ਸਮੇਤ ਸੈੱਟ ਲੈ ਗਏ ਆ ਬੀਵੀਆਰ ਲੈ ਗਏ ਕੈਮਰੇ ਲੈ ਐਸਡੀ ਲੈ ਗਏ ਤੇ ਸਾਡੀ ਪ੍ਰਸ਼ਾਸਨਿਕ ਬੇਨਤੀ ਆ ਵੀ ਇਹਨਾਂ ਦੇ ਬੰਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਆ ਜੀ ਵੇਖੋ ਜੀ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ ਸਰਕਾਰ ਨੂੰ ਨਸ਼ੇ ਦੇ ਠੱਲ ਪਾਉਣੀ ਚਾਹੀਦੀ ਐ ਨਸ਼ੇ ਦੇ ਕਾਰਨ ਸਭ ਕੁਝ ਹੋ ਗਿਆ ਵਾ ਅੱਗੇ ਤੇ ਘਰਾਂ ਦੇ ਉੱਤੇ ਹੁਣ ਗੁਰੂ ਘਰ ਨੂੰ ਨਹੀਂ ਬਖਸ਼ਦੇ ਤੇ ਸਰਪ ਬੇਦਬੀ ਦੀ ਘਟਨਾ ਹੁਣ ਤੇ ਨਹੀਂ ਬਖਸ਼ਦਾ ਨਹੀਂ ਇਹੋ ਜਿਹੀ ਕੋਈ ਨਹੀਂ ਘਟਣਾ ਬੇਦਬੀ ਦੀ ਘਟਨਾ ਦਾ ਪਚਾਵਾ ਬਸ ਚੋਰਾਗਰੀ ਕੀਤੀ ਉਹਨਾਂ ਜੋਗੀ ਸਬਾਨ ਘਰੇ ਚੋਰੀ ਉਹ ਚੋ ਡੀਵੀਆਰ ਲੈ ਗਿਆ ਜੀ ਨਾਲ ਹੀ ਲਾ ਕੇ ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ ਪਰ ਨਾਲ ਲੈ ਗਿਆ ਅੱਜ ਅਸੀਂ ਥਾਣੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਵੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਕਿ ਆਪਣੇ ਗੁਰਦਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜ਼ਾਰ ਅਸਰ ਘਮਨਾਲ ਦੇ ਨਾਂ ਦੇ ਗੁਰਦਰਾ ਸਾਹਿਬ ਆ ਉੱਥੇ ਰਾਤ ਚੋਰੀ ਹੋ ਗਈ ਹੈ ਤੇ ਇਹਨਾਂ ਦਿਨ ਆ ਕੇ ਵੇਖਿਆ ਹੈ ਉਹਨਾਂ ਇਤਲਾਹ ਤੇ ਅਸੀਂ ਆਏ ਆ ਪਤਾ ਕਰਕੇ ਵੇਖਿਆ ਇਥੇ ਤੇ ਇਥੇ ਇੱਕ ਅਵਨੇਟਰ ਸਮੇਤ ਅਵਨੇਟਰਾਂ ਦਾ ਬੈਟਰੀ ਆ ਤੇ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ ਐਲ ਸੀ ਡੀ ਲੱਗੀ ਆ ਤੇ ਹੁਣ ਇਹਦੀ ਗੱਲ ਤਫਤੀਸ਼ ਕਰਾਂਗੇ ਪਤਾ ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਦੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਤੇ ਸਰ ਜਿਹੜੀਆਂ ਨਿਤ ਦੇ ਨਾਲ ਰੋਜ਼ ਚੋਰੀ ਦੇ ਘਟਨਾਵਾਂ ਵਾਪਰੀਆਂ ਨੇ ਸਰ ਕਿਤੇ ਨਾ ਕਿਤੇ ਕੋਸ਼ਿਸ਼ ਚ ਉਹ ਕੀ ਕਰਨ ਲੱਗ ਪਾ ਕਿ ਇਹਦੇ ਪੁੱਛਤੇ ਕੋਈ ਤੇ ਘਰ ਨਹੀਂ ਕਰਕੇ ਆ ਕਿ ਗੁਰਦਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਰਾਖੀ ਦੇ ਬਾਰ-ਬਾਰ ਇਹਦਾ ਤਕਰੀਰੀਆਂ ਨੇ ਕਿ ਤੁਸੀਂ ਗੁਰਦਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ ਕਿਉਂਕਿ ਇਹਦੇ ਨਾਲ ਕਈ ਘਟਨਾਵਾਂ ਵੀ ਅਦਵੀ ਦੀਆਂ ਵਾਪਰੀਆਂ ਕੋਈ ਹੋਰ ਵੀ ਵਾਪਰ ਸਕਦੀਆਂ ਨੇ ਇਹ ਕਰਕੇ ਆ ਵੀ ਹੁਣ ਇੱਕ ਸਾਰੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚਾਹ ਕਾਫੀ ਆ ਫੋਰਸ ਘਟਾਉਣ ਕਰਕੇ ਸਾਰੀ ਰਾਤ ਚ ਗਸ਼ਤਰੀ ਹੋ ਸਕਦੀ ਸਰ ਕੀ ਕਾਰਵਾਈ ਅਮਰਜੀਤ ਲੈਂਦੀ ਜਾਏਗੀ ਕਾਰਵਾਈ ਚ ਹੁਣ ਜੋ ਬਿਆਨ ਲਖੋਣਗੇ ਤੇ ਪਾ ਬਿਆਨ ਦੇ ਆਧਾਰ ਤੇ ਅਗਲੇ ਸ਼ਾਨ ਬਣ ਕੇ ਕਰਕੇ ਕਿਆ ਕਾਰਵਾਈ ਅਮਰਜੀਤ ਲੈਂਦੀ ਜਾਏਗੀ